ਪੰਜਾਬ ਦੇ ਕੈਬਨਿਟ ਮੰਤਰੀ ਜਨਾਬ ਤਰੁਨਪ੍ਰੀਤ ਸਿੰਘ ਸੌਂਦ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਮਾਲੇਰਕੋਟਲਾ ਵਿਖੇ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨਸ਼ਿਆਂ ਖਿਲਾਫ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਬਾਰੇ ਜਾਣਕਾਰੀ ਸਾਂਝੀ ਕੀਤੀ ਅਤੇ ਮੀਡੀਆ ਨਾਲ ਗੱਲਬਾਤ ਕੀਤੀ ਅਤੇ ਇਸ ਉਪਰੰਤ ਉਹਨਾਂ ਡਿਪਟੀ ਕਮਿਸ਼ਨਰ ਤੋਂ ਲੈ ਕੇ ਐਸਐਸਪੀ ਅਤੇ ਹੋਰ ਸਮੂਹ ਅਧਿਕਾਰੀਆਂ ਨਾਲ ਨਸ਼ੇ ਨੂੰ ਲੈ ਕੇ ਮੀਟਿੰਗਾਂ ਕੀਤੀਆਂ। ਆਓ ਦਿਖਾਉਣਾ ਤੁਹਾਨੂੰ ਕੈਬਨਿਟ ਮੰਤਰੀ ਸੌਂਦ ਨੇ ਇਸ ਮੌਕੇ ਕੀ ਕਿਹਾ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਦਿੱਤੀ ਜਾਊਗੀ। ਆ ਜਿਹੜੇ ਵਿਅਕਤੀ, ਜਿਹੜੇ ਬੱਚੇ ਤਾਂ ਨਸ਼ੇ ਦੇ ਆਦੀ ਹੋ ਗਏ, ਉਹਨਾਂ ਨੂੰ ਤਾਂ ਅਸੀਂ ਬਚਾਵਾਂਗੇ, ਉਹਨਾਂ ਨੂੰ ਮੁੜ ਕੇ ਅਸੀਂ ਮੁੱਖ ਧਾਰਾ ਦੇ ਵਿੱਚ ਲੈ ਕੇ ਆਵਾਂਗੇ। ਪਰ ਜਿਹੜਿਆਂ ਨੇ, ਜਿਹੜੇ ਮਾੜੇ ਅਨਸਰਾਂ ਨੇ ਉਹਨਾਂ ਨੂੰ ਖਰਾਬ ਕੀਤਾ, ਜਿਹੜੇ ਮਾੜੇ ਅਨਸਰਾਂ ਨੇ ਉਹਨਾਂ ਨੂੰ ਨਸ਼ੇ ਦੇ ਆਦੀ ਕੀਤਾ, ਉਹ ਬਖਸ਼ੇ ਨਹੀਂ ਜਾਣਗੇ।
ਸਰ, ਲੱਗਦਾ ਕਿ ਮਲੇਰਕੋਟਲਾ ਪੁਲਿਸ ਪੁਲਿਸ ਨੇ ਜਿਹੜੇ ਪਿਛਲੇ ਦਿਨੀਂ ਬਿਨਾਂ ਦਬਾਅ ਤੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਕੰਮ ਕੀਤਾ, ਹਸਪਤਾਲਾਂ ਦੇ ਬਾਹਰ ਅੰਦਰ ਕੰਮ ਕੀਤਾ ਨਸ਼ਾ ਖਤਮ ਕਰਨ ਦਾ, ਹਰ ਜ਼ਿਲ੍ਹੇ ਦੀ ਪੁਲਿਸ ਨੂੰ ਕਰਨਾ।
ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਪੰਜਾਬ ਪੁਲਿਸ ਦੇ ਉੱਤੇ। ਪੰਜਾਬ ਪੁਲਿਸ ਇੱਕ ਐਸੀ ਕੰਪੀਟੈਂਟ ਪੁਲਿਸ ਹੈ ਕਿ ਜਦੋਂ ਕਦੇ ਵੀ ਪੰਜਾਬ ਦੇ ਅੰਦਰ ਜ਼ਰੂਰਤ ਪਈ ਹੈ, ਪੰਜਾਬ ਪੁਲਿਸ ਨੇ ਆਪਣਾ ਫਰਜ਼ ਹੈ ਜਿਹੜਾ ਬਖੂਬੀ ਅਦਾ ਕੀਤਾ। ਉਰੇ ਹੀ ਬਸ ਨਹੀਂ, ਪੰਜਾਬ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਭਾਰਤ ਦੇ ਅਠਾਈ ਸੂਬਿਆਂ 'ਚ, ਅੱਠ ਯੂਨੀਅਨ ਟੈਰੀਟਰੀਆਂ 'ਚ ਸਭ ਤੋਂ ਚੰਗੀ ਕਾਰਗੁਜ਼ਾਰੀ ਮੰਨੀ ਜਾਂਦੀ ਹੈ। ਸੋ ਇਸ ਕਰਕੇ ਸਾਨੂੰ ਆਪਣੇ ਪੁਲਿਸ ਅਫਸਰਾਂ ਤੇ, ਸਾਨੂੰ ਆਪਣੇ ਜਵਾਨਾਂ ਤੇ, ਸਾਨੂੰ ਆਪਣੇ ਐਡਮਿਨਿਸਟ੍ਰੇਟਿਵ ਅਫਸਰਾਂ ਤੇ, ਸਾਨੂੰ ਆਪਣੇ ਐਡਮਿਨਿਸਟ੍ਰੇਟਿਵ ਵਿਭਾਗ ਦੇ ਸਾਰੇ ਅਧਿਕਾਰੀਆਂ ਤੇ ਪੂਰਨ ਭਰੋਸਾ ਮਾਣ ਹੈ ਕਿ ਉਹ ਇਸ ਮੁਹਿੰਮ ਦੇ ਵਿੱਚ ਇਸ ਮੁਹਿੰਮ ਦੇ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੇ ਵਿੱਚ ਪੂਰਾ ਆਪਣਾ ਯੋਗਦਾਨ, ਆਪਣਾ ਜਿਹੜਾ ਰੋਲ ਹੈ ਉਹ ਅਦਾ ਕਰਨਗੇ। ਇਸ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੂੰਗਾ। ਮੈਂ ਤੁਹਾਡੇ ਮਾਧਿਅਮ ਨਾਲ, ਕਿਉਂਕਿ ਮੀਡੀਆ ਜਿਹੜਾ ਹੁੰਦਾ ਉਹ ਲੋਕਤੰਤਰ ਦਾ ਚੌਥਾ ਪਿੱਲਰ ਮੰਨਿਆ ਜਾਂਦਾ, ਮੈਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਮੈਂ ਪੰਜਾਬ ਦੀ ਜਨਤਾ ਦੇ ਅੱਗੇ ਅਪੀਲ ਕਰਨੀ ਚਾਹੁੰਦਾ ਕਿ ਇਹ ਸਿਰਫ ਇਹ ਸਰਕਾਰ ਇਹਦੇ 'ਚ ਇਕੱਲਾ ਨਹੀਂ ਯੋਗਦਾਨ ਪਾ ਸਕਦੀ, ਇਕੱਲਾ ਪੁਲਿਸ ਵਿਭਾਗ ਜਾਂ ਇਕੱਲਾ ਐਡਮਿਨਿਸਟ੍ਰੇਟਿਵ ਵਿਭਾਗ ਨਹੀਂ ਯੋਗਦਾਨ ਪਾ ਸਕਦਾ। ਇਹਦੇ 'ਚ ਤੁਹਾਨੂੰ ਸਮਾਜ ਸੇਵੀ ਸੰਸਥਾਵਾਂ ਨੂੰ, ਸਾਡੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਨੂੰ, ਸਾਡੀਆਂ ਜਿੰਨੀਆਂ ਰਾਜਨੀਤਿਕ ਹੋਰ ਪਾਰਟੀਆਂ ਨੇ, ਉਹਨਾਂ ਨੂੰ ਰਾਜਨੀਤੀ ਤੋਂ ਉੱਚਾ ਉੱਠ ਕੇ ਇਸ ਨੋਬਲ ਕੌਜ਼ ਦੇ ਲਈ, ਇਸ ਚੰਗੇ ਕੰਮ ਦੇ ਲਈ ਨਾਲ ਆਉਣਾ ਚਾਹੀਦਾ, ਨਾਲ ਜੁੜਨਾ ਚਾਹੀਦਾ। ਜਗ੍ਹਾ ਜਗ੍ਹਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਸੈਮੀਨਾਰ ਲਾਣੇ ਚਾਹੀਦੇ ਨੇ, ਜਿਹੜੇ ਨਸ਼ਾ ਛਡਾਣ ਦੇ, ਨਸ਼ੇ ਦੇ ਮਾੜੇ ਪ੍ਰਭਾਵ ਨੇ ਜੋ ਜਿਸ ਤਰੀਕੇ ਨਾਲ ਨਸ਼ਾ ਖੂਨ ਨੂੰ ਜਮਾਂ ਹੀ ਪਤਲਾ ਤੇ ਚਿੱਟਾ ਕਰ ਦਿੰਦਾ, ਉਹਦੇ ਬਾਰੇ 'ਚ ਜਿਹੜੇ ਆਪਾਂ ਦੇਖਦੇ ਹਾਂ ਅਕਸਰ ਜਿਹੜੇ ਨਾਟਕ ਕਰਵਾਏ ਜਾਂਦੇ ਨੇ, ਉਹ ਨਾਟਕ ਕਰਵਾ ਕੇ ਜਿਹੜੀ ਨੌਜਵਾਨੀ ਹੈ ਸਾਡੀ, ਜਿਹੜੀ ਕਿ ਕਾਲਜਾਂ ਸਕੂਲਾਂ ਦੇ ਵਿੱਚ ਹੈ, ਉਹਨਾਂ ਨੂੰ ਇਹਦੇ ਤੋਂ ਅਵੇਅਰ ਕਰਨਾ ਚਾਹੀਦਾ, ਉਹਦੇ ਤੋਂ ਉਹਨਾਂ ਨੂੰ ਸੁਚੇਤ ਕਰਨਾ ਚਾਹੀਦਾ ਵੀ ਇਹ ਨਸ਼ਾ ਕਿਸ ਤਰੀਕੇ ਨਾਲ ਘਰਾਂ ਦੇ ਘਰ ਬਰਬਾਦ ਕਰ ਦਿੰਦਾ, ਤਾਂ ਜੋ ਜਿਹੜੀ ਸਾਡੀ ਆਉਣ ਵਾਲੀ ਨੌਜਵਾਨੀ ਹੈ, ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਆਪਾਂ ਬਚਾ ਸਕੀਏ। ਧੰਨਵਾਦ।